ਕੀ ਨਾਮ ਹੈ ਤੁਹਾਡਾ ਕੰਤਾ ਤੇ ਕੀ ਗੱਲ ਕੀ ਹੋਈ ਹੈ ਜੀ ਕੌਣ ਸੀ ਬੰਦਾ ਜਿਹੜਾ ਆਇਆ ਉਹ ਬੈਠੇ ਕੋਈ ਵੀ ਨਹੀਂ ਸੀ ਸਾਨੂੰ ਪਤਾ ਹੀ ਨਹੀਂ ਕੌਣ ਆਇਆ ਸੀ ਅੰਦਰ ਬੈਠੇ ਆ ਤੇ 8 ਵਜੇ ਆਇਆ ਪਹਿਲਾਂ ਅੰਦਰ ਲੌਬੀ 'ਚ ਆ ਕੇ ਖੜਾ ਹੋ ਗਿਆ ਸਿੱਧਾ ਗੇਟ ਉਹ ਕਹਿੰਦਾ ਕਿ ਅਵਤਾਰ ਸਿੰਘ ਦਾ ਘਰ ਕਿੱਥੇ ਹੈ ਮੈਂ ਕਿਹਾ ਤੁਸੀਂ ਅੰਦਰ ਕਿਵੇਂ ਆਏ ਉਹ ਕਹਿੰਦਾ ਤੁਸੀਂ ਮੈਂ ਦਰਵਾਜ਼ਾ ਖੜਕਾਇਆ ਤੁਸੀਂ ਖੋਲਿਆ ਨਹੀਂ ਮੈਂ ਅਵਤਾਰ ਸਿੰਘ ਦਾ ਘਰ ਪੁੱਛਣਾ ਹੈ ਅਵਤਾਰ ਸਿੰਘ ਦਾ ਘਰ ਮੈਂ ਕਿਹਾ ਇੱਥੇ ਕੋਈ ਨਹੀਂ ਰਹਿੰਦਾ ਜੀ ਅਵਤਾਰ ਸਿੰਘ ਫਿਰ ਉਹ ਬਾਅਦ ਚਲਾ ਗਿਆ ਮੈਂ ਜਾਂਦੇ ਹੀ ਉਹਦੇ ਗੇਟ ਲੌਕ ਲਗਾ ਦਿੱਤਾ ਉਸ ਤੋਂ ਅੱਧੇ ਘੰਟੇ ਦੇ ਬਾਅਦ ਵਿੱਚ ਜਦੋਂ ਲੌਕ ਲੱਗਾ ਹੋਇਆ ਸੀ ਉਹਨੇ ਫੇਰ ਦਰਵਾਜ਼ਾ ਖੜਕਾਇਆ ਮੈਨੂੰ ਲੱਗਿਆ ਕਿਸ ਟਾਈਮ ਕੰਮ ਵਾਲੀ ਆਂਦੀ ਹੈ ਕਿਵੇਂ ਦਰਵਾਜ਼ਾ ਪੁੱਛਿਆ ਵੀ ਆ ਪਰ ਆਵਾਜ਼ ਨਹੀਂ ਦਿੱਤੀ ਪਰ ਮੈਂ ਖੋਲਿਆ ਤਾਂ ਉਹਨੇ ਸਿੱਧਾ ਖੋਲ ਦੀ ਚਾਕੂ ਕੱਢ ਲਿਆ ਫੇ ਮੈਂ ਉਹਨੂੰ ਬਾਹਰ ਨੂੰ ਧੱਕਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਲੱਗਿਆ ਉੱਥੋਂ ਮੇਰਾ ਬੇਟਾ ਆ ਗਿਆ ਲੜਾਈ ਚੰਨੀਆਂ ਚਿੱਕਾ ਮਾਰੀਆਂ ਮਾਰੀਆਂ ਤਾਜ ਆਕੇ ਕਿਤੇ ਉਹ ਬਾਹਰ ਮੈਨੂੰ ਵੀ ਹਲੇ ਬਾਹਰ ਦੀ ਤਰਫ ਧੱਕਾ ਮਰਿਓ ਗੇਟ ਲਾਣਾ ਚਾਹ ਰਿਹਾ ਸੀ ਵੀ ਅੰਦਰੋਂ ਗੇਟ ਲਾ ਕੇ ਅੰਦਰ ਲੈ ਜਾ ਇਹਨਾਂ ਨੂੰ ਫਿਰ ਮੈਂ ਕੋਸ਼ਿਸ਼ ਕਰਕੇ ਮੇਰੇ ਬੇਟੇ ਨੇ ਵੀ ਲੜਾਈ ਕੀਤੀ ਉਹਦੇ ਵੀ ਝੋਟ ਲੱਗੀ ਫਿਰ ਉਸ ਤੋਂ ਬਾਅਦ ਉਹ ਬਾਹਰ ਅਸੀਂ ਚਿੱਕਾ ਮਾਰੀਆਂ ਤਾਂ ਸਾਰੇ ਇਕੱਠੇ ਹੋ ਗਏ ਤਾਂ ਬਚਾਓ ਐ ਸਾਡਾ ਲੋਕਾਂ ਨੇ ਕਾਬੂ ਕਰ ਲਿਆ ਉਹਨੂੰ ਲੋਕਾਂ ਨੇ ਜਦੀ ਫੜ ਲਿਆ ਉਹਨੂੰ ਪਰ ਬੇਟੀ ਦੇ ਤਾਂ ਦੋ ਜਗ੍ਹਾ ਚਾਕੂ ਲੱਗਿਆ ਇੰਨਾ ਖੂਨ ਕਿਰਿਆ ਉੱਥੇ ਤੁਹਾਡੇ ਲੱਗਿਆ ਹਾਂਜੀ ਮੇਰੇ ਬਾਹ ਤੇ ਕੱਟ ਲੱਗਿਆ ਠੀਕ ਹੋ ਉਦਾਂ ਹਾਂਜੀ ਵਸੇ ਠੀਕ ਹੈ ਦੇਖਿਆ ਕਿ ਤੁਸੀਂ ਪਹਿਲਾਂ ਕੋਈ ਬੰਦਿਆ ਇਹ ਕੁਝ ਇਸ ਤਰ੍ਹਾਂ ਨਹੀਂ ਦੇਖਿਆ ਨਹੀਂ ਮੈਂ ਤਾਂ ਦੇਖੋ ਬਾਹਰ ਇਹਨਾਂ ਨਿਕਲਦੀ ਨਹੀਂ ਬਾਹਰ ਮੈਨੂੰ ਕੋਈ ਨਹੀਂ ਪਤਾ ਕਾ ਤੁਸੀਂ ਦੋਨੇ ਜਾਣੀ ਸੀਗੇ ਉਸ ਟਾਈਮ ਤੁਹਾਡਾ ਬੇਟਾ ਨਹੀਂ ਮੇਰੀ ਮਦਰ-ਇਨ-ਲਾ ਵੀ ਆ ਕੇ ਸੀਗੀ ਤਿੰਨ ਜਾਣੇ ਸੀਗੇ ਉਹ ਦੇਖ ਕੇ ਕਿ ਅੰਦਰ ਗਿਆ ਵੀ ਇਹ ਕੱਲੀ ਬੈਠੀ ਆ ਉਸ ਟਾਈਮ ਬੇਟਾ ਮੇਰਾ ਉੱਪਰ ਸੀਗਾ ਫਿਰ ਜਦੋਂ ਆਵਾਜ਼ ਸੁਣੀ ਉਹ ਥੱਲੇ ਆਇਆ ਤੇ ਉਹਨੇ ਲੜਾਈ ਕਿੱਥੇ ਆ ਇਹ ਤਾਂ ਜੇ ਉਹਨੇ ਚੀਕਾ ਮਾਰ ਕੇ ਨਾ ਇਕੱਠੇ ਕਰਦੀ ਤਾਂ ਉਹ ਤਾਂ ਸਾਨੂੰ ਅੰਦਰ ਮਾਰ ਹੀ ਦਿੰਦਾ ਕੀ ਕੀ ਹਥਿਆਰ ਕੀ ਸੀਗਾ ਬਿਲਕੁਲ ਵੱਡਾ ਸਾਰਾ ਕੋਈ ਚਾਕੂ ਸੀ ਹੱਟਾ ਵੱਡਾ ਦਾਤੀ ਟਾਈਪ ਕੋਈ ਸੀਗਾ ਚਾਕੂ ਕੀ ਨਾਮ ਹੈ ਬੇਟਾ ਤੁਹਾਡਾ ਗਰਵ ਗਰਵ ਕਿਦਾਂ ਘਟਨਾ ਹੋਈ ਹੈ ਸਾਰੀ ਸਿਰਫ ਮੈਂ ਤਾਂ ਐਕਚੁਅਲੀ ਅੰਦਰ ਸੀਗਾ ਤੇ ਇੱਕੋ ਨੇ ਮੈਨੂੰ ਮੰਮਾ ਦੇ ਚੀਕਣ ਦੀ ਆਵਾਜ਼ ਆਈ ਮੈਂ ਜਦ ਗਿਆ ਉਹ ਮੰਮਾ ਦੇ ਉੱਪਰ ਚਾਕੂ ਲੈ ਕੇ ਖੜਾ ਸੀ ਤੇ ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਬਸ ਉਹਨੇ ਚ ਫਿਰ ਸਾਰੇ ਆ ਗਏ ਤੇ ਉਹਨੂੰ ਫੜ ਲਿਆ ਤੇ ਮੈਨੂੰ ਇਸ ਚੱਕਰ ਚ ਦੋ ਜਗ੍ਹਾ ਚਾਕੂ ਲੱਗ ਗਿਆ ਕਿਥੇ ਕਿਤੇ ਵੀ ਤੁਹਾਡੇ ਚਾਕੂ ਸਰ ਇੱਕ ਲਾਤੇ ਲੱਗਿਆ ਇੱਕ ਮੇਰੀ ਬਾਹ ਤੇ ਲੱਗਿਆ ਕੁਝ ਲੱਗਦੇ ਕੋਈ ਕੋਈ ਜਾਣਕਾਰ ਹੋ ਗਈ ਜਾਂ ਕੋਈ ਪੁੱਤਰ ਕੋਈ ਐਸੀ ਗੱਲ ਹੋ ਗਈ ਨਹੀਂ ਐਕਚੁਅਲੀ ਮੈਂ ਪਹਿਲੀ ਵਾਰ ਹੀ ਦੇਖਿਆ ਸੀਗਾ ਬੰਦਾ ਤੇ ਇਕਦਮ ਹੋਈ ਸੀ ਤਾਂ ਪਤਾ ਨਹੀਂ ਲੱਗਿਆ ਫਿਰ ਤੇ ਬਾਰਨ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਉਨੇ ਐਕਚੁਅਲੀ ਮੇਰੇ ਮम्मा ਦੇ ਕਰਨ ਲੱਗ ਗਿਆ ਸੀਗਾ ਸਿਰ ਤੇ ਲੈ ਕੇ ਖੜਾ ਸੀ ਚਾਕੂ ਬਸ ਫਿਰ ਮੈਂ ਉਹਨੂੰ ਰੋਕਣ ਲੱਗ ਗਿਆ ਉਹ ਕਹਿੰਦਾ ਮੈਂ ਮਾਰ ਦੇਣਾ ਤੈਨੂੰ ਚਾਲਨ ਤੈਨੂੰ ਫਿਰ ਮੈਂ ਉਹਨੇ ਨੂੰ ਉਹਨੂੰ ਢਾੜਿਆ ਕੋਈ ਸੈນິກ ਸੀ ਕਿੰਨੇ ਕੋਈ ਦੀ ਘਟਨਾ ਹੈ ਇਸਰ ਐਕਚੁਅਲੀ ਬਸ ਹੁਣ 15 ਮਿੰਟ ਪਹਿਲਾਂ ਦੀ ਘਟਨਾ ਹੋਣੀ 15-20 ਮਿੰਟ ਐਕਚੁਅਲੀ ਟਾਈਮ ਕਿੰਨੂੰ ਵੀ ਨਹੀਂ ਪਤਾ ਉਹ ਅੱਜ तकरीबन 8:00 ਵਜੇ ਇੱਕ ਕਣਕਸ਼ਤਾ ਵਿਅਕਤੀ ਪਹਿਲਾਂ ਵੀ ਅੱਡੇ ਕੱਲੜਾ ਜੀ ਦੇ ਘਰ ਕਿੜਾ ਮਾਰ ਕੇ ਗਿਆ ਸੀਗਾ ਤੇ ਤਕਰੀਬਨ ਅੱਧਾ ਪੌਣਾ ਘੰਟੇ ਬਾਅਦ ਉਹ ਫੇਰ ਘਰ ਦੇ ਵਿੱਚ ਦਾਖਲ ਹੋਇਆ ਘਰ ਦੇ ਵਿੱਚ ਦਾਖਲ ਹੋ ਕੇ ਉਹਨੇ ਉਹਨਾਂ ਦੇ ਬੇਟੇ ਤੇ ਤੇ ਉਹਦੀ ਵਾਈਫ ਤੇ ਹਮਲਾ ਕੀਤਾ ਉਹਦੇ ਕੋ ਕੋਈ ਕਿਰਚ ਸੀਗੀ ਬਗੈਰ ਨੰਬਰ ਤੋਂ ਮੋਟਰਸਾਈਕਲ ਸੀਗਾ ਉਹ ਬੰਦੇ ਦੀ ਮਨਸਾ ਬਿਲਕੁਲ ਗਲਤ ਸੀਗੀ ਉਹਨਾਂ ਨੇ ਇਹਦੇ ਇਹਨਾਂ ਦੇ ਪਰਿਵਾਰਕਾ ਹਮਲਾ ਕੀਤਾ ਬੋੜੀ ਮੰਦ ਭਾਗੀ ਗੱਲ ਹੈ ਇਹ ਕਿ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ ਕਿਉਂਕਿ ਇਹ ਵੱਡੀ ਦੁਰਘਟਨਾ ਵੀ ਹੋ ਸਕਦੀ ਸੀ ਇੱਕ ਦੇਖੋ ਜਿਵੇਂ ਕਨੀਆਬਾਦੀ ਵਾਲੇ ਇਲਾਕੇ ਜੇ ਜੀ ਸਾਰੇ ਅੰਬਾਰ ਰੋਧਦੇ ਜੀ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦੇ ਦੇਖੋ ਪ੍ਰਸ਼ਾਸਨ ਤੋਂ ਬਾ ਮੰਗ ਕਰਦਾ ਹੈ ਕਿ ਜਿਹੜਾ આરોપી ਉਹ ਮੌਕੇ ਤੇ ਫੜਿਆ ਗਿਆ ਮੌਕੇ ਤੇ ਫੜਨ ਤੋਂ ਬਾਅਦ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹ ਕੱਲ ਨੂੰ ਹੋਰ ਵੀ ਹੋ ਸਕਦੀਆਂ ਨੇ ਇਹ ਜਿਹੇ ਬੰਦੇ ਦੇ ਛੇੜੀ ਕਾਫੀ ਫਿਰਦੇ ਨੇ ਪਰ ਇਹ ਮੈਨੂੰ ਇਹਦੀ ਮਨਸ਼ਾ ਸਾਫ਼ ਨਹੀਂ ਲੱਗਦੀ ਕਿਉਂਕਿ ਇਹਨੇ ਦੋ ਵਾਰ ਘੱਟ ਕਿੜਾ ਮਾਰਿਆ ਇਹਦਾ ਰਾਦਾ ਗਲਤ ਸੀਗਾ ਇਥੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਨਹੀਂ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਕੀ ਕੀਤਾ ਕਰਨ ਲਈ ਆਇਆ ਸੀ ਪਰ ਇਹਦਾ ਰਾਦਾ ਗਲਤ ਸੀਗਾ ਇਹਦੇ ਕੋਲ ਇੱਕ ਕਿਰਚ ਸੀਗੀ ਤੇ ਕਿਰਚ ਤੋਂ ਸਪਸ਼ਟ ਹੈ ਵੀ ਇਹ ਆਪਣੇ ਇਹਦੇ ਜੋ ਮਨਸੂਬੇ ਸੀਗੇ ਉਹ ਗਲਤ ਸੀਗੇ ਇਥੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਧੰਨਵਾਦ ਦੇਖੋ ਸਾਨੂੰ ਤਾਂ ਫੋਨ ਆਇਆ ਸੀ ਮੁਰਸੀ ਸਾਡੇ ਨੂੰ ਹਾਂ ਵੀ ਬਜਾਦ ਕਲੋਨੀ ਇੱਕ ਨੰਬਰ ਗਲੀ ਦੇ ਵਿੱਚ ਕੋਈ ਬੰਦਾ ਫੜਿਆ ਹੋਇਆ ਵੀ ਕਿਸੇ ਬੰਦੇ ਨੂੰ ਚਾਕੂ ਮਾਰ ਦੁੱਤਾ ਨੇ ਅਸੀਂ ਦੇਖਿਆ ਆ ਕੇ ਸਾਰਾ ਮੈਟਰ ਵੇਖਣਾ ਦੋਨਾਂ ਦੇ ਬੰਦਿਆਂ ਦੇ ਮਤਲਬ ਆਪੋਜੀਟ ਬੰਦੇ ਦੀ ਵਿਚਾਲੇ ਫੜਿਆ ਆਪਾਂ ਉਹਦੇ ਬੰਦੇ ਵੀ ਦੋਨਾਂ ਦੇ ਮੈਡੀਕਲ ਸਟੋਰ ਆ ਸਾਡੇ ਆਉਣ ਤੋਂ ਪਹਿਲਾਂ ਇਹ ਮਤਲਬ ਚਲੇ ਗਏ ਦੋ ਬੰਦੇ ਦਾਖਲ ਹੋ ਚੁੱਕੇ ਆ ਬਾਕੀ ਉਹਦੀ ਸਟੇਟਮੈਂਟ ਲੈ ਕੇ ਇਹ ਜੀ ਵੀ ਗਲਤ ਹੋ ਗਈ ਉਹੀ ਕਾਰ ਵੀ ਅਮਲੇ ਲੱਗ ਜਾਓ ਅੱਛਾ ਕੋਈ ਇਹਨਾਂ ਦੀ ਆਪਸ ਰੰਜਿਸ਼ ਸੀਗੀ ਹੋ ਸਕਦਾ ਜੀ ਉਹ ਤਾਂ ਹੁਣ ਸਟੇਟਮੈਂਟ ਦੇ ਉੱਪਰ ਆ ਇਹਨਾਂ ਦੇ ਲਿਖਿਆ ਜਾਊਗਾ ਆਇਡੈਂਟੀਫਾਈ ਹੋਇਆ ਇਹ ਬੰਦਾ ਕੌਣ ਹੈ ਆਇਡੈਂਟੀਫਾਈ ਕਰਦੇ ਘੋ ਵਾਲਾ ਦੇਖਿਆ ਜੀ ਅਸੀਂ ਆਇਡੈਂਟੀਫਾਈ ਕਰਦੇ ਆ ਨਾਮ ਦੱਸਿਆ ਨਹੀਂ ਆਪਣਾ ਕੁਝ ਹਾਂਜੀ ਨਾਮ ਦੱਸਿਆ ਕੀ ਨਰਮਲ ਸਿੰਘ ਜੀ ਅੱਛਾ ਕਿੰਨੇ ਜਾਣੇ ਦਾ ਜਿਹੜਾ ਚਾਕੂ ਮਾਰੇ ਗਿਆ ਨਹੀਂ ਅਜੇ ਤੱਕ ਕੁਝ ਨਹੀਂ ਗੈਰ ਸਕਦਾ ਜੀ ਆਪਾਂ ਇੱਕ ਪੰਜਾਂ ਪਹਿਲਾਂ ਦਾਖਲ ਹੋਇਆ ਇੱਕ ਲੇਡੀਜ਼ ਹੋਣ ਗਈ ਹੈ ਜੀ ਹਾਂਜੀ ਠੀਕ ਨਹੀਂ ਹੁੰਦਾ ਨਹੀਂ ਹੁਣ ਤਾਂ ਜਾ ਕੇ ਪਤਾ ਲੱਗੂਗਾ ਨਹੀਂ ਕਹਿੰਦਾ ਮੈਂ ਤੂੰ ਹਸਪਤਾਲ ਦੇ ਵਿੱਚ ਮੈਂ ਆਪਣਾ ਉੱਥੇ ਆਈਓ ਭੇਜਦੇ ਆਂ ਨਹੀਂ ਤੁਸੀਂ ਉੱਥੇ ਭੇਜਦੇ ਆਂ ਉੱਥੇ ਤੋਂ ਬਾਅਦ ਨਾ ਸਟੇਟਮੈਂਟ ਤੋਂ ਬਾਅਦ ਹੀ ਹੋਊਗਾ ਨਾ ਬਜਾ ਦਰਜ ਕੀ ਹੈ ਕੋਈ ਚੀਜ਼ ਗ੍ਰਾਮਤ ਕੀਤੀ ਗਈ ਕੋਲੋਂ ਜੋ ਮਾਰੀ ਗਿਆ ਹੋਵੇ ਕੋਈ ਚਾਕੂ ਜੋ ਵੀ ਮਾਰੇ ਗਿਆ ਉਹ ਚਾਕੂ ਤਾਂ ਤੁਸੀਂ ਥੋੜਾ ਨਾਲੇ ਹੋ ਕੇ ਬਰਾਮਤ ਸਾਨੂੰ ਪ੍ਰਾਇਜ਼ ਦਿੱਤਾ ਨਾ ਬਾਕੀ ਤਾਂ ਨਾਲ ਹੀ ਹੁਣ ਸਟੇਟਮੈਂਟ ਤੋਂ ਬਾਅਦ ਪਤਾ ਲੱਗੂਗਾ ਜੀ ਕੀ ਇਹਨਾਂ ਦੀ ਰੱਜਸ਼ਾ ਕੀ ਗੱਲ ਦੀ ਹੈ ਹੈ ਨਾ